Arjan Dhillon ਤੋਂ ਵੀ ਬੇਇੱਜ਼ਤੀ ਕਰਾ ਲਈ ਇਹਨਾਂ ਨੇ, ਨਹੀਂ ਟਲੇ। Arjan Dhillon ਨੇ ਬਹੁਤ ਤਕੜਾ ਜਵਾਬ ਦਿੱਤਾ ਇਹ ਦੋ ਤਿੰਨ ਪੇਜਾਂ ਵਾਲਿਆਂ ਨੂੰ। ਇਹ ਜਵਾਬ ਕਿਉਂ ਦਿੱਤਾ ਗਿਆ, ਉਹ ਆਪਾਂ ਤੁਹਾਨੂੰ ਅੱਗੇ ਦੱਸਦੇ ਹਾਂ। ਪਹਿਲਾਂ ਆਪਾਂ ਪੜ੍ਹਦੇ ਹਾਂ ਕਿ ਬਾਈ ਨੇ ਲਿਖਿਆ ਕੀ ਆ। ਅਰਜਨ ਬਾਈ ਲਿਖਦਾ ਕਿ ਪੰਜਾਬ ਬਹੁਤ ਮਾੜੇ ਟਾਈਮ ਚੋਂ ਲੰਘ ਰਿਹਾ ਤੇ ਜਿੱਥੇ ਲੋਕਾਂ ਨੂੰ ਪਿਆਰ ਤੇ ਹਮਦਰਦੀ ਦਿਖਾਉਣੀ ਚਾਹੀਦੀ ਆ, ਉੱਥੇ ਆਹ ਕੁਛ ਕੁ ਪੇਜਾਂ ਵਾਲੇ ਇੱਕ ਕਲਾਊਨ ਦੀ ਤਰ੍ਹਾਂ ਬਿਹੇਵ ਕਰ ਰਹੇ ਆ। ਕਲਾਊਨ ਮਤਲਬ ਇੱਕ ਜੋਕਰ ਦੀ ਤਰ੍ਹਾਂ ਬਿਹੇਵ ਕਰ ਰਹੇ ਆ। ਅਰਜਨ ਬਾਈ ਲਿਖਦਾ ਕਿ ਹਰ ਚੀਜ਼ ਮਜ਼ਾਕ ਨਹੀਂ ਹੁੰਦੀ ਤੇ ਜੇ ਤੁਹਾਨੂੰ ਇਹੋ ਜਿਹੇ ਹਾਲਾਤ ਵੇਖ ਕੇ ਵੀ ਹਾਸਾ ਮਜ਼ਾਕ ਸੁੱਝ ਰਿਹਾ, ਤਾਂ ਬੈਠ ਕੇ ਤੁਹਾਨੂੰ ਆਪਦਾ DNA check ਕਰਨ ਦੀ ਲੋੜ ਆ ਕਿ ਸਾਡੇ 'ਚ ਗਲਤੀ ਕਿੱਥੇ ਰਹਿ ਗਈ। ਸਾਫ਼-ਸਾਫ਼ ਦਿਸੀ ਜਾਂਦਾ ਕਿ ਬਾਈ ਦੇ ਅੰਦਰ ਕਿੰਨਾ ਗੁੱਸਾ ਇਸ ਚੀਜ਼ ਨੂੰ ਲੈ ਕੇ, ਤੇ ਉਹ ਗੁੱਸਾ ਜਾਇਜ਼ ਵੀ ਆ। Arjan Dhillon ਨੇ ਕੱਲ ਸਿਮਰਨਜੋਤ ਸਿੰਘ ਮੱਕੜ ਨਾਲ ਇੱਕ ਇੰਟਰਵਿਊ ਕੀਤੀ। ਬਾਈ ਨੇ ਇੰਨੀਆਂ ਇੰਟੈਲੈਕਚੁਅਲ ਗੱਲਾਂ ਕੀਤੀਆਂ ਉਹਦੇ 'ਚ। ਬਾਈ ਇਹੋ ਜਿਹੇ ਅਖਲਾਕ ਦਾ ਬੰਦਾ। ਬਾਈ ਨੇ ਗੱਲ ਕੀਤੀ ਸੈਡਮੈਂਟੇਸ਼ਨ ਦੀ ਕਿ ਖੇਤਾਂ 'ਚੋਂ ਮਿਨਰਲ ਗਾਇਬ ਹੋਣਗੇ, ਕਿ ਇਹਨਾਂ ਵਾਹਣਾਂ 'ਚ ਖੇਤੀ ਕਰਨਾ ਕਿੰਨਾ ਔਖਾ ਹੋਊਗਾ। ਤੇ ਬਾਈ ਨੇ ਗੱਲ ਕੀਤੀ ਕਮਰਸ਼ੀਅਲਾਈਜੇਸ਼ਨ ਦੀ ਕਿ ਕਿਵੇਂ ਪੰਜਾਬ ਨੂੰ ਕਮਰਸ਼ੀਅਲਾਈਜ਼ ਕੀਤਾ ਜਾ ਰਿਹਾ। ਬਾਈ ਨੇ ਗੱਲ ਕੀਤੀ ਪੋਸਟ ਡਿਜ਼ਾਸਟਰ ਮੈਨੇਜਮੈਂਟ ਦੀ ਕਿ ਜਦੋਂ ਕੋਈ ਹਾਦਸਾ ਜਾਂ ਡਿਜ਼ਾਸਟਰ ਹੋ ਜਾਂਦਾ, ਉਹਦੇ ਨਾਲ ਡੀਲ ਕਰਨ ਲਈ ਆਪਣੇ ਕੋਲੇ ਪ੍ਰੋਪਰ ਪਲਾਨ ਹੋਣਾ ਚਾਹੀਦਾ। ਐਡੇ ਲੈਵਲ ਦੀਆਂ ਗੱਲਾਂ ਕਰਕੇ ਗਿਆ ਬਾਈ ਇੰਟਰਵਿਊ 'ਚ। ਤੇ ਆਹ ਪੇਜਾਂ ਵਾਲਿਆਂ ਨੇ ਕੀ ਚੱਕਿਆ, ਆਜੋ ਵੇਖੀਏ।
ਅਸੀਂ ਸਾਡੀ ਟੀਮ ਵੱਲੋਂ, ਸਾਰੀ ਵੱਲੋਂ, ਨਿਮਰਤ ਫਾਊਂਡੇਸ਼ਨ ਵੱਲੋਂ।
ਇਹਨਾਂ ਲਈ ਤਾਂ ਬ੍ਰੇਕਿੰਗ ਨਿਊਜ਼ ਇਹ ਸੀ ਕਿ Arjan Dhillon ਨੇ ਨਿਮਰਤ ਫਾਊਂਡੇਸ਼ਨ ਦਾ ਨਾਮ ਲੈਤਾ। ਆ ਹੋਰ ਵੇਖੋ।
ਕਿਹੜਾ ਰੋਕ ਲੂ ਬੱਗੀ ਨੂੰ ਮੂਹਰੇ ਹੋ ਕੇ, ਭੁਲੇਖੇ ਚ ਨਾ ਰਹੀਂ ਜੱਟੀਏ।
Arjan Dhillon ਬਾਈ ਹੁਣੇ ਮੈਡੀਕਲ ਸਹੂਲਤਾਂ ਲੈ ਕੇ ਇੱਥੇ ਪਹੁੰਚੇ ਸੀਗੇ ਸਿੱਧੂ ਸਾਹਿਬ, ਪਰ ਤੁਸੀਂ ਦੇਖੋ ਕਿ ਗੱਡੀ ਵਾਹਣ ਚ ਲਹਿ ਗਈ।
ਕਿ Arjan Dhillon ਦੀ ਡਿਫੈਂਡਰ ਕੱਚੇ ਲਹਿ ਗਈ ਜਾਂ ਖੁੱਭ ਗਈ। ਉਹ ਬਾਈ ਇਹਨਾਂ ਬੰਦਿਆਂ ਨੂੰ ਸਮਝਾਉਣ ਨੂੰ ਫਿਰਦਾ ਸੀ ਜਿਹੜੇ ਬਸ ਇਹਦੇ 'ਚ ਹੀ ਖੁਸ਼ੀ ਮਨਾਈ ਜਾਂਦੇ ਆ। ਤਾਂ ਹੀ ਬਾਈ ਪੋਡਕਾਸਟ ਨਹੀਂ ਕਰਦਾ, ਕਿਉਂਕਿ ਪੋਡਕਾਸਟ ਵਾਲਿਆਂ ਨਾਲ ਬਾਈ ਦੀ ਥਿੰਕਿੰਗ ਹੀ ਨਹੀਂ ਮੈਚ ਹੋਣੀ। ਜੇ ਤੁਸੀਂ ਵੀ ਇਸ ਵੀਡੀਓ ਨਾਲ ਕਿਤੇ ਨਾ ਕਿਤੇ ਐਗਰੀ ਕਰਦੇ ਆ ਤਾਂ ਕਮੈਂਟਾਂ 'ਚ ਅਰਜਨ ਲਿਖ ਦਿਓ ਤੇ ਵੀਡੀਓ ਨੂੰ ਅੱਗੇ ਫਾਰਵਰਡ ਕਰ ਦਿਓ।